ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਰੂਰ ਰਿਲੀਫ ਮਿਲੂਗੀ ਤੇ ਉਹ ਛੇਤੀ ਆ ਕੇ ਪੰਜਾਬੀਆਂ ਦੀ ਸੇਵਾ ਵਿੱਚ ਜੂਝਣਗੇ। ਮੈਂ ਸਮਝਦਾ, ਮੈਂ ਇਹ ਗੱਲ ਐਜ਼ ਅਕਾਲੀ ਲੀਡਰ ਨਹੀਂ, ਮੈਂ ਐਜ਼ ਅ ਵਕੀਲ ਕਰਨੀ ਚਾਹੁੰਦਾ ਹੈਗਾ ਕਿ ਮੈਂ ਜਦ ਵਕਾਲਤ ਸ਼ੁਰੂ ਕੀਤੀ ਸੀ 74, ਤਾਂ ਮੈਂ ਜਸਟਿਸ ਕ੍ਰਿਸ਼ਨਾ ਆਇਰ ਦੀ ਇੱਕ ਅਥਾਰਟੀ ਪੜ੍ਹੀ ਸੀ, ਜਿਹਦੇ 'ਤੇ ਉਹਨਾਂ ਨੇ ਲਿਖਿਆ ਕਿ ਜ਼ਮਾਨਤ ਹੱਕ ਹੈ। ਤੇ ਖਾਸ ਤੌਰ ਤੇ ਉਹਨਾਂ ਨੇ, ਜੱਜ ਸਾਹਿਬ ਨੇ ਲਿਖਿਆ ਸੀਗਾ ਕਿ ਜ਼ਮਾਨਤ ਨੂੰ ਸਜ਼ਾ ਦਾ ਤਰੀਕਾ ਨਹੀਂ ਵਰਤਿਆ ਜਾਣਾ ਚਾਹੀਦਾ। ਹੁਣ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਮਾਨਯੋਗ ਹਾਈ ਕੋਰਟ ਨੇ ਫੈਸਲਾ ਲਿਆ, ਮੈਂ ਉਹਦੇ ਤੇ ਕੋਈ ਚਰਚਾ ਨਹੀਂ ਕਰਨਾ ਚਾਹੁੰਦਾ। ਸਰਕਾਰ ਦੀਆਂ ਕਮਜ਼ੋਰੀਆਂ ਨੂੰ ਨੰਗਾ ਕਰਨ ਵਾਲਾ, ਉਹਨੂੰ ਰਾਜਸੀ ਵਿਰੋਧ ਕਰਕੇ ਝੂਠੇ ਕੇਸਾਂ ਵਿੱਚ ਸਜ਼ਾ ਭੁਗਤਣੀ ਪਵੇ ਅੰਦਰ ਰਹਿਣ ਦੀ। ਸੁਪਰੀਮ ਕੋਰਟ ਆਫ ਇੰਡੀਆ ਵਿੱਚ ਜਿਹੜੀ ਉਹਨਾਂ ਨੇ ਰੀਸੈਂਟ ਜੱਜਮੈਂਟਸ ਦਿੱਤੀਆਂ, ਉਹਨਾਂ ਨੇ ਇਸ ਪ੍ਰਿੰਸੀਪਲ ਨੂੰ ਦੁਬਾਰਾ ਦੁਹਰਾਇਆ।
ਸਰ, ਵਿਕਰਮ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਮਾਨਤ ਦੀ, ਪਰ ਜ਼ਮਾਨਤ ਨਹੀਂ।
ਦੇਖੋ, ਮੈਂ ਸਮਝਦਾ, ਮੈਂ ਇਹ ਗੱਲ ਐਜ਼ ਅਕਾਲੀ ਲੀਡਰ ਨਹੀਂ, ਮੈਂ ਐਜ਼ ਅ ਵਕੀਲ ਕਰਨੀ ਚਾਹੁੰਦਾ ਹੈਗਾ ਕਿ ਮੈਂ ਜਦ ਵਕਾਲਤ ਸ਼ੁਰੂ ਕੀਤੀ ਸੀ 74, ਤਾਂ ਮੈਂ ਜਸਟਿਸ ਕ੍ਰਿਸ਼ਨਾ ਆਇਰ ਦੀ ਇੱਕ ਅਥਾਰਟੀ ਪੜ੍ਹੀ ਸੀ, ਜਿਹਦੇ 'ਤੇ ਉਹਨਾਂ ਨੇ ਲਿਖਿਆ ਕਿ ਜ਼ਮਾਨਤ ਹੱਕ ਹੈ, ਜ਼ਮਾਨਤ ਦਾ ਇਨਕਾਰ ਕਰਨਾ ਰੇਅਰ ਹੈ, denial is exception, bail is right। ਤੇ ਖਾਸ ਤੌਰ ਤੇ ਉਹਨਾਂ ਨੇ, ਜੱਜ ਸਾਹਿਬ ਨੇ ਲਿਖਿਆ ਸੀਗਾ ਕਿ ਜ਼ਮਾਨਤ ਨੂੰ ਸਜ਼ਾ ਦਾ ਤਰੀਕਾ ਨਹੀਂ ਵਰਤਿਆ ਜਾਣਾ ਚਾਹੀਦਾ। ਹੁਣ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਮਾਨਯੋਗ ਹਾਈ ਕੋਰਟ ਨੇ ਫੈਸਲਾ ਲਿਆ, ਮੈਂ ਉਹਦੇ ਤੇ ਕੋਈ ਚਰਚਾ ਨਹੀਂ ਕਰਨਾ ਚਾਹੁੰਦਾ। ਪਰ ਮੰਗ ਇਹ ਹੈ ਸਮੇਂ ਦੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ, ਜੋ ਪੋਲੀਟੀਕਲ ਵੈਂਡੇਟੇ ਦਾ ਸ਼ਿਕਾਰ ਹੈ, ਸਰਕਾਰ ਦੀਆਂ ਕਮਜ਼ੋਰੀਆਂ ਨੂੰ ਨੰਗਾ ਕਰਨ ਵਾਲਾ, ਉਹਨੂੰ ਰਾਜਸੀ ਵਿਰੋਧ ਕਰਕੇ ਝੂਠੇ ਕੇਸਾਂ ਵਿੱਚ ਸਜ਼ਾ ਭੁਗਤਣੀ ਪਵੇ ਅੰਦਰ ਰਹਿਣ ਦੀ, ਉਹ ਮਾਨਸਿਕ ਤੌਰ ਤੇ ਕਬੂਲ ਕਰਨੀ ਕਈ ਦਫਾ ਔਖੀ ਲੱਗਦੀ ਹੈ। ਬਾਕੀ ਜੋ ਕਾਨੂੰਨ ਹੈ, ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਤੇ ਮੈਨੂੰ ਲੱਗਦਾ ਹੈ ਕਿ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਜਿਹੜੀ ਉਹਨਾਂ ਨੇ ਰੀਸੈਂਟ ਜੱਜਮੈਂਟਸ ਦਿੱਤੀਆਂ, ਉਹਨਾਂ ਨੇ ਇਸ ਪ੍ਰਿੰਸੀਪਲ ਨੂੰ ਦੁਬਾਰਾ ਦੁਹਰਾਇਆ ਕਿ bail is right, denial is exception। Sardar Bikram Singh Majithia ਨੂੰ ਜ਼ਰੂਰ ਰਿਲੀਫ ਮਿਲੂਗੀ ਤੇ ਉਹ ਛੇਤੀ ਆ ਕੇ ਪੰਜਾਬੀਆਂ ਦੀ ਸੇਵਾ ਵਿੱਚ ਜੂਝਣਗੇ।
ਸਰ, ਤੁਸੀਂ ਰਿਲੀਫ ਦੀ ਗੱਲ ਕਰ ਰਹੇ ਹੋ, ਕਿੰਨਾ ਕੁ ਹੋਰ ਸਮਾਂ ਲੱਗ ਸਕਦਾ ਹੈ?
ਦੇਖੋ, ਸੁਪਰੀਮ ਕੋਰਟ ਬਹੁਤ ਛੇਤੀ ਵੀ ਚੱਲੋ ਤਾਂ ਮਹੀਨਾ 2 ਮਹੀਨੇ ਲੱਗ ਜਾਂਦੇ ਆ। ਬਹੁਤ ਛੇਤੀ ਚੱਲੋ ਵੀ।